ਓ ਪੁੱਤ, ਅੱਜ ਸਾਗ ਨਾਲ ਰੋਟੀ ਖਾ ਲੋਗੇ ਕਿ ਸਬਜ਼ੀ ਹੋਰ ਕੋਈ ਧਰਾਂ?
ਓ ਮਾਤਾ, ਹਜੇ ਆ ਸਾਗ ਵਾਲਾ ਸਿਆਪਾ ਮੁੱਕਾ ਨਹੀਂ ਆ। ਤੂੰ ਸਾਨੂੰ ਨਾ ਸਾਗ ਖਵਾਲਣੋਂ ਉਦੋਂ ਹਟੀ ਜਦੋਂ ਆਪਾਂ ਗੋਹਾ ਕਰਨ ਡਹਿ ਪਾਂਗੇ।
ਉਹ ਗੱਲ ਸੁਣ, ਏਦਾਂ ਕਰ, ਉਹ ਮੁੰਡੇ ਨੂੰ ਕੋਈ ਹੋਰ ਸਬਜ਼ੀ ਬਣਾ ਦੇ ਹਾਂ।
ਮੈਂ ਕਿੱਥੋਂ ਬਣਾਦਾਂ ਹੋਰ ਸਬਜ਼ੀ? ਸਬਜ਼ੀ ਦਾ ਕਿਹੜਾ ਤੁਸੀਂ ਟਰੱਕ ਸਟਾਇਆ ਵਾ?
ਉਹ ਤੂੰ ਫਿਕਰ ਨਾ ਕਰ, ਮੈਂ ਨਾ ਜਿੰਦੂ ਦੇ ਡੇਰੇ ਤੇ ਜਾ ਕੇ ਨਾ ਉਹ ਮੇਥੀ ਵੱਢ ਕੇ ਲਿਆਉਣਾ ਥੋੜੀ ਜੀ, ਥੋੜੇ ਜਿਹੇ ਵਿੱਚ ਪਾਵਾਂਗੇ ਆਲੂ, ਆ ਕਰਾਰੀ ਜੀ ਬਣਾ ਕੇ ਤੇ ਰੋਟੀ ਖਾਣੇ ਆ।
ਓ ਬੱਲੇ ਡੈਡੀ, ਤੂੰ ਬੜਾ ਜ਼ੋਮੈਟੋ ਤੋਂ ਕੜਾਈ ਪਨੀਰ ਮੰਗਾਉਣ ਡਿਆ, ਮੇਥੀ ਵੀ ਤੇ ਪੱਠੇ ਹੀ ਆ।
ਪੁੱਤ, ਸਾਗ 'ਚ ਪਤਾ ਤਾਕਤ ਕਿੰਨੀ ਹੁੰਦੀ ਆ? ਸਾਰੇ ਸਰੀਰ ਦੇ ਤੱਤ ਪੂਰੇ ਕਰਦਾ ਵਾ।
ਜੇ ਤੁਸੀਂ ਮੈਨੂੰ ਰੋਜ਼ ਸਾਗ ਹੀ ਖਵਾਉਣਾ ਵਾ ਤੇ ਮੈਨੂੰ ਖੁਰਲੀ ਨਾ ਬੰਨ੍ਹ ਦਿਆ ਕਰੋ, ਉਹ ਤਾਂ ਮੈਂ ਆਪੇ ਖਾ ਲਿਆ ਕਰੂੰਗਾ।
ਪੁੱਤ, ਆ ਅੱਧਾ ਕੁੱਕਰ ਹੁਣ ਸਾਗ ਦਾ ਪਿਆ ਵਾ, ਮੇਰਾ ਜੀ ਨਹੀਂ ਕਰਨ ਡਿਆ ਸੁੱਟਣ ਨੂੰ। ਦੱਸ ਹੁਣ ਇਹਦਾ ਕੀ ਕਰਾਂ?
ਉਹ ਤੁਸੀਂ ਇਦਾਂ ਕਰੋ, ਮੈਨੂੰ ਹਾਂ ਸਾਗ ਦੀਆਂ ਪਿੰਨੀਆਂ ਬਣਾ ਦਿਓ, ਮੈਂ ਸਵੇਰੇ ਚਾਹ ਨਾਲ ਖਾ ਲਿਆ ਕਰੂੰਗਾ।